ਭਾਊ ਸਤਿ ਸ੍ਰੀ ਅਕਾਲ। ਭਾਊ, ਅੱਜ ਤੁਹਾਨੂੰ ਸੁਖਦੇਵ ਦੀ ਹੱਡ ਬੀਤੀ ਸੁਣਾਈਏ, ਭਗਤ ਸਿੰਘ ਦੇ ਸਾਥੀ ਦੀ। ਲਾਹੌਰ ਤੋਂ ਲਾਇਲਪੁਰ, ਲਾਇਲਪੁਰ ਤੋਂ ਲਾਹੌਰ ਆਉਣਾ ਜਾਣਾ ਉਹਨਾਂ ਦਾ ਲੱਗਿਆ ਹੀ ਰਹਿੰਦਾ ਸੀ ਅਤੇ ਰੇਲਾਂ ਹੀ ਉਦੋਂ ਆਉਣ ਜਾਣ ਦੇ ਸਾਧਨ ਸੀ। ਇੱਕ ਵਾਰ ਸੁਖਦੇਵ ਸਟੇਸ਼ਨ 'ਤੇ ਜਰਾ ਕੁ ਲੇਟ ਪਹੁੰਚਦਾ, ਉਨੇ ਦੇਰ ਤਾਈਂ ਗੱਡੀ ਚੱਲ ਜਾਂਦੀ ਆ, ਤੁਰ ਪੈਂਦੀ ਆ। ਅਤੇ ਸੁਖਦੇਵ ਕਹਿੰਦਾ ਕਿ ਉਹ ਦੌੜ ਕੇ ਜਾ ਕੇ ਇੱਕ ਡੱਬੇ ਨੂੰ ਹੱਥ ਪਾ ਕੇ ਜਦੋਂ ਉਹਦੇ ਅੰਦਰ ਕਦਮ ਰੱਖਦਾ ਅਤੇ ਉਹ ਕਮਰਾ ਸੀ, ਉਹ ਜਿਹੜਾ ਡੱਬਾ ਸੀ ਨਾ, ਅੰਗਰੇਜ਼ੀ ਗਾਰਦ ਦਾ ਸੀ ਅਤੇ ਉਹਦੇ ਵਿੱਚ ਕੈਦੀ ਲਿਜਾਏ ਜਾ ਰਹੇ ਸੀ। ਜਦੋਂ ਸੁਖਦੇਵ ਨੇ ਪੈਰ ਅੰਦਰ ਰੱਖਿਆ ਤਾਂ ਉਹਨਾਂ ਇੱਕਦਮ ਉਹਨੂੰ ਝਪਟਾ ਮਾਰ ਕੇ ਫੜ ਲਿਆ। ਅੰਗਰੇਜ਼ ਸਿਪਾਹੀਆਂ ਨੇ ਸਮਝਿਆ ਵੀ ਇਹ ਕੋਈ ਕ੍ਰਾਂਤੀਕਾਰੀ ਆ ਅਤੇ ਆਪਣੇ ਸਾਥੀਆਂ ਨੂੰ ਛਡਾਉਣ ਆਇਆ, ਦੂਜੇ ਇਹਦੇ ਪਿੱਛੇ ਹੋਰ ਆ ਰਹੇ। ਉਹਨਾਂ ਉਹਦਾ ਨਾਮ ਪੁੱਛਣਾ ਸ਼ੁਰੂ ਕਰ ਦਿੱਤਾ ਅਤੇ ਸੁਖਦੇਵ ਕਹਿੰਦਾ ਮੈਂ ਆਪਣਾ ਮੂੰਹ ਘੁੱਟ ਲਿਆ, ਕਿਉਂਕਿ ਉਦੋਂ ਅੰਗਰੇਜ਼ ਸਰਕਾਰ ਵਿਰੋਧੀ ਗਤੀਵਿਧੀਆਂ 'ਚ ਸੁਖਦੇਵ ਦਾ ਨਾਂ ਆ ਚੁੱਕਿਆ ਸੀ, ਕਿਉਂਕਿ ਲਾਹੌਰ ਇਹ ਭਗਤ ਸਿੰਘ ਦੇ ਨਾਲ ਸਹਿਪਾਠੀ ਸੀ, ਇਕੱਠੇ ਪੜ੍ਹਦੇ ਸੀ ਅਤੇ ਇਕੱਠੇ ਹੀ ਕਾਰਵਾਈਆਂ ਕਰਦੇ ਸੀ। ਭਗਤ ਸਿੰਘ ਦਾ ਸਾਥੀ ਹੋਣ ਕਰਕੇ ਇਹਦਾ ਨਾਮ ਮਸ਼ਹੂਰ ਹੋ ਗਿਆ ਸੀ ਉਦੋਂ। ਸੁਖਦੇਵ ਕਹਿੰਦਾ ਮੈਂ ਮੂੰਹ ਘੁੱਟ ਛੱਡਿਆ ਅਤੇ ਉਹ ਮੈਨੂੰ ਕੁੱਟਣ ਲੱਗ ਗਏ। ਜਦੋਂ ਕੁੱਟਣ ਲੱਗ ਗਏ ਤਾਂ ਮੇਰੇ ਮਨ 'ਚ ਖਿਆਲ ਆਇਆ ਕਿ ਕੱਲ੍ਹ ਨੂੰ ਜੇ ਕਿਤੇ ਆਪਾਂ ਕਿਸੇ ਐਕਸ਼ਨ 'ਚ ਪਕੜੇ ਗਏ ਤਾਂ ਪੁਲਿਸ ਦੀ ਕੁੱਟ ਕਿਹੋ ਜਿਹੀ ਹੁੰਦੀ, ਇਹ ਵੀ ਵੇਖਿਆ ਜਾਵੇ ਅੱਜ ਹੀ। ਸਾਂਗੜੇ ਹਿੱਲ ਲਾਇਲਪੁਰ ਤੋਂ ਕਾਫੀ ਦੂਰ ਸਟੇਸ਼ਨ ਆ, ਉੱਥੋਂ ਤੱਕ ਉਹਨੂੰ ਕੁੱਟਦੇ ਆਏ, ਨਾਂ ਪੁੱਛਦੇ ਆਏ। ਉਹ ਕਹਿੰਦਾ ਮੈਂ ਘੇਸਲ ਮਾਰ ਕੇ ਪਿਆ ਰਿਹਾ, ਉਹ ਕੁੱਟੀ ਗਏ, ਠੁੱਡੇ ਡੰਡੇ ਜੋ ਵੱਜਾ ਉਹ ਮਾਰੀ ਗਏ, ਬਹੁਤ ਬੇ ਚੰਗੀ ਰੀਝ ਨਾਲ ਉਹਨਾਂ ਕੁੱਟਿਆ। ਜਦੋਂ ਸਾਂਗੜੇ ਹਿੱਲ ਦਾ ਸਟੇਸ਼ਨ ਆਇਆ ਤਾਂ ਮੈਨੂੰ ਚੁੱਕ ਕੇ ਪਲੇਟਫਾਰਮ ਤੋਂ ਮਾਰਿਆ ਥੱਲੇ, ਗੱਡੀ ਤੋਂ ਚੁੱਕ ਕੇ ਪਲੇਟਫਾਰਮ 'ਤੇ ਥੱਲੇ ਮਾਰਿਆ। ਅਤੇ ਬਾਰੀ ਥਾਣੀ ਇੱਕ ਮੁਸਲਮਾਨ ਸਿਪਾਹੀ ਬਜ਼ੁਰਗ ਜਿਹੜਾ ਉਹ ਮੈਨੂੰ ਪੁੱਛਦਾ, ਉਹ ਇੰਨੀ ਕੁੱਟ ਖਾ ਲਈ ਉਹ, ਹੁਣ ਤਾਂ ਦੱਸ ਦੇ ਤੇਰਾ ਨਾਂ ਕੀ? ਅਤੇ ਸੁਖਦੇਵ ਕਹਿੰਦਾ ਮੈਂ ਕਿਹਾ ਕੁੱਟ ਖਾਣਾ ਮੇਰਾ ਨਾਂ। ਅਤੇ ਸਾਰੇ ਸਿਪਾਹੀ ਜਿਹੜੇ ਹੱਸਣ ਲੱਗ ਪਏ ਕੁੱਟ ਖਾਣਾ ਸੁਣ ਕੇ। ਉਸ ਤੋਂ ਬਾਅਦ ਸੁਖਦੇਵ ਕਹਿੰਦਾ ਲਾਹੌਰ ਅਸੀਂ ਆਪਣੇ ਗੁਪਤ ਟਿਕਾਣੇ 'ਤੇ ਆਏ, ਆਉਂਦਿਆਂ ਨੂੰ ਥਾਪਰ, ਭਗਤ ਸਿੰਘ ਸਾਰੇ ਸਾਥੀ ਸੀ। ਮੈਂ ਉਹਨਾਂ ਨੂੰ ਕਿਹਾ ਤੇਲ ਲਿਆਓ ਅਤੇ ਅੱਜ ਮੇਰੀ ਮਾਲਿਸ਼ ਕਰੋ। ਲਗਾ ਮਾਰ ਕੇ ਮੈਂ ਤੁਰ ਕੇ ਕਹਿੰਦਾ ਆਪਣੇ ਗੁਪਤ ਸਥਾਨ 'ਤੇ ਆਇਆ ਸੀ। ਸਾਰਿਆਂ ਨੇ ਮਾਲਿਸ਼ ਕੀਤੀ। ਫਿਰ ਜਦੋਂ ਮੇਰੀ ਹੱਡ ਬੀਤੀ ਸੁਣੀ, ਸਾਰੇ ਹੱਸਣ ਲੱਗ ਪਏ। ਪਰ ਸੁਖਦੇਵ ਕਹਿੰਦਾ ਇਹਦੇ ਪਿੱਛੇ ਮੇਰਾ ਇਹ ਨਿਸ਼ਾਨਾ ਸੀ ਕਿ ਕਦੇ ਵੀ ਅੰਗਰੇਜ਼ੀ ਸਰਕਾਰ ਨਾਲ ਸਾਡੀ ਮੁੱਠ ਭੇੜ ਹੋ ਜਾਣੀ, ਹੋ ਸਕਦਾ ਅਸੀਂ ਗ੍ਰਿਫਤਾਰ ਹੋ ਜਾਈਏ, ਅਤੇ ਮੈਂ ਦੇਖਣਾ ਚਾਹੁੰਦਾ ਸੀ ਕਿ ਮੈਂ ਪੁਲਿਸ ਦੀ ਮਾਰ ਕਿੰਨੀ ਕੁ ਸਹਿ ਸਕਦਾ, ਕਿਉਂਕਿ ਕਾਨਪੁਰ ਵਾਲੇ ਕੇਸ ਵਿੱਚ, ਬਿਸਮਲ ਹੋਣਾਂ ਵਾਲੇ ਕੇਸ ਵਿੱਚ ਜਿਹੜਾ ਉਹ ਬਨਵਾਰੀ ਲਾਲ ਸੀ, ਲਾਲ ਦੇਵੀ, ਉਹ ਪੁਲਿਸ ਦੀ ਕੁੱਟ ਨਹੀਂ ਸੀ ਸਹਿ ਸਕਿਆ ਅਤੇ ਉਹਨੇ ਕਾਨਪੁਰ ਦੇ ਕ੍ਰਾਂਤੀਕਾਰੀਆਂ ਦੇ ਸਾਰੇ ਨਾਮ ਅੰਗਰੇਜ਼ ਨੂੰ ਦੱਸ ਕੇ ਗ੍ਰਿਫਤਾਰੀਆਂ ਕਰਵਾ ਦਿੱਤੀਆਂ ਸੀ। ਇਸ ਕਰਕੇ ਭਗਤ ਸਿੰਘ ਅਤੇ ਇਸ ਦੇ ਸਾਥੀ ਬਹੁਤ ਮਜ਼ਬੂਤ ਸੀ, ਇਹਨਾਂ ਪ੍ਰੈਕਟਿਸ ਕੀਤੀ ਹੋਈ ਸੀ ਭੁੱਖ ਹੜਤਾਲ ਦੀ ਵੀ।
ਪ੍ਰਸ਼ਾਦਾ ਪਾਣੀ ਵੀ ਛੱਡ ਛੱਡ ਦੇਖਿਆ ਸੀ, ਪਾਣੀ ਵੀ ਨਾ ਪੀ ਪੀ ਦੇਖਿਆ ਸੀ, ਕੁੱਟਾਂ ਵੀ ਖਾ ਖਾ ਵੇਖੀਆਂ ਸੀ ਵੀ ਕਿੰਨਾ ਕੁ ਅਸੀਂ ਚੱਲ ਸਕਦੇ ਹਾਂ, ਕਿਉਂਕਿ ਅੰਗਰੇਜ਼ ਦੀ ਕੁੱਟ ਵੀ ਬਹੁਤ ਜ਼ਿਆਦਾ ਦਰਦਨਾਕ ਸੀ, ਬਹੁਤ ਬੁਰੇ ਤਸੀਹੇ ਉਹਨੇ ਇਹਨਾਂ ਨੂੰ ਦਿੱਤੇ, ਪਰ ਇਹ ਡੋਲੇ ਨਹੀਂ ਮਾਂ ਦੇ ਪੁੱਤਰ। ਪਰ ਉਹਨਾਂ ਦੇ ਸੁਪਨਿਆਂ ਦਾ ਭਾਰਤ ਵੀ ਨਹੀਂ ਸਿਰਜਿਆ ਗਿਆ, ਇਹ ਵੀ ਗੱਲ ਨਾਲ ਹੀ ਆ। ਸਤਿ ਸ੍ਰੀ ਅਕਾਲ ਦੋਸਤੋ।